ਪਹਿਲੀ ਵਾਰ ਅੱਜ ਅਸੀਂ ਚੱਲਦੇ ਹਾਂ ਡੈਡੀ ਜੀ ਦੇ ਨਾਲ Hoshiarpur ਨੂੰ। ਮੈਂ ਤੇ ਮੰਨਤ ਹੀ ਆ ਸਿਰਫ, ਤੇ ਮੰਨਤ ਦੀ ਡਿਮਾਂਡ ਤੇ ਚੱਲੇ ਅੱਜ ਅਸੀਂ। ਹਜੇ ਅਸੀਂ ਘਰੋਂ ਨਿਕਲੇ ਵੀ ਨਹੀਂ ਹੈਗੇ, ਮੰਨਤ ਕਹਿੰਦੀ ਮੰਮੀ ਮੈਂ ਤਾਂ ਬੋਰ ਹੋ ਗਈ ਹਾਂ ਬੈਠੇ ਬੈਠੇ। ਕਹਿੰਦੀ ਮੰਮਾ ਗਾਣਾ ਲਗਾ ਦਿਓ ਇੰਨਾ ਡਿਵਾਈਨ ਦਾ। ਗਾਣਾ ਸੁਣਦੇ ਸੁਣਦੇ ਅਸੀਂ ਪਹੁੰਚ ਗਏ ਹਾਂ Hoshiarpur, ਜਿਹੜੀ ਸਾਡੀ ਅੱਜ ਦੀ ਲੋਕੇਸ਼ਨ ਹੈ, ਤੇ ਅਸੀਂ ਅੱਜ ਇੱਥੋਂ ਖਰੀਦਣਾ ਸਮਾਨ। ਤੇ ਡੈਡੀ ਨੇ ਲਗਾ ਦਿੱਤੀ ਗੱਡੀ ਪਾਰਕਿੰਗ ਦੇ ਵਿੱਚ। ਇਹਨੂੰ ਜਿੰਨੀ ਕਾਹਲੀ ਸਮਾਨ ਖਰੀਦਣ ਦੀ ਹੈ ਨਾ, ਉਹਨੂੰ ਦੇਖੀ ਜਲਦੀ ਜਲਦੀ ਦੇ ਵਿੱਚ ਕਿੰਨੀ ਕਾਹਲੀ ਇਹਨੂੰ ਸਮਾਨ ਖਰੀਦ ਕੇ ਘਰ ਨੱਠਣ ਦੀ ਪੈਂਦੀ ਆ। ਪਤਾ ਨਹੀਂ ਇਹਨੂੰ ਕਿਹਨੇ ਕਹਿ ਦਿੱਤਾ, ਕਹਿੰਦੀ ਮੰਮਾ ਮੇਰੀ ਫਰੈਂਡ ਨੇ ਕਿਹਾ ਆ ਕਿ ਵਿਸ਼ਾਲ ਮੈਗਾ ਮਾਰਟ ਦੇ ਵਿੱਚ ਨਾ ਪੈਂਟਾਂ ਬਹੁਤ ਸੋਹਣੀਆਂ ਆਈਆਂ ਹੋਈਆਂ ਆ, ਖੁੱਲੀਆਂ ਖੁੱਲੀਆਂ ਜੀਨ ਵਾਲੀਆਂ, ਬੈਗੀ ਸਟਾਈਲ ਦੀਆਂ। ਕਹਿੰਦੀ ਮੰਮਾ ਮੈਨੂੰ ਤਾਂ ਉਹੀ ਲੈ ਕੇ ਦਿਓ। ਤੇ ਫਿਰ ਕੀ ਸੀ, ਸਭ ਤੋਂ ਪਹਿਲਾਂ ਤਾਂ ਜਾ ਕੇ ਮੈਂ ਮੰਨਤ ਲਈ ਪੈਂਟਾਂ ਦੇਖੀਆਂ। ਡਿਸਕਾਊਂਟ ਵੀ ਲੱਗਿਆ ਹੋਇਆ ਸੀ ਜੀਨ ਦੇ ਉੱਤੇ, ਤਕਰੀਬਨ ਸੱਤ ਸੌ ਦੀ ਸ਼ਾਇਦ ਇੱਕ ਜੀਨ ਸੀਗੀ। ਜੇਕਰ ਤੁਸੀਂ ਦੋ ਲੈਂਦੇ ਆ ਤਾਂ ਸਾਨੂੰ ਸੌ ਰੁਪਏ ਡਿਸਕਾਊਂਟ ਮਿਲਦਾ ਸੀ। ਤੇ ਉਹ ਵੀ ਬੜੀ ਔਖੀ ਇਹਦੇ ਲਈ ਇੱਥੋਂ ਮੈਂ ਪੈਂਟਾਂ ਜੋ ਸਿਲੈਕਟ ਕੀਤੀਆਂ, ਇਹਨੂੰ ਪਸੰਦ ਵੀ ਆਈਆਂ। ਤੇ ਇੱਥੇ ਵੀਡੀਓ ਸ਼ੂਟ ਕਰਦੇ ਕਰਦੇ ਇੱਕ ਕੁੜੀ ਆ ਗਈ, ਕਹਿੰਦੇ ਇੱਥੇ ਵੀਡੀਓ ਸ਼ੂਟ ਨਹੀਂ ਕਰਨੀ। ਮੈਂ ਕਿਹਾ ਭਰਾਵਾ ਮੰਨੀ ਤਾਂ ਕਦੇ ਅਸੀਂ ਅੱਜ ਤੱਕ ਆਪਣੇ ਘਰਦਿਆਂ ਦੀ ਨਹੀਂ ਹੈਗੀ ਜਿਹੜੇ ਅਸੀਂ ਤੇਰੀ ਗੱਲ ਮੰਨਾਂਗੇ। ਕਿਉਂ ਬਈ ਇੰਨੇ ਪੈਸੇ ਖਰਚੇ, ਅਸੀਂ ਖੂਹ ਖਾਤੇ ਥੋੜੀ ਪਾਣੇ ਆ, ਵੀਡੀਓ ਬਣਾ ਕੇ ਵਾਪਸ ਤਾਂ ਆ ਜਾਣਗੇ। ਬਿਜ਼ਨਸ ਦਿਮਾਗ ਰੱਖਣਾ ਚਾਹੀਦਾ ਆਪਣਾ ਬੰਦੇ ਨੂੰ। ਤੇ ਇੰਨੇ ਨੂੰ ਆ ਗਏ ਇੱਥੇ ਇੱਕ ਭਾਜੀ, ਕਹਿੰਦੇ ਕੋਈ ਗੱਲ ਨਹੀਂ ਦੀਦੀ ਤੁਸੀਂ ਬਣਾ ਲਓ ਵੀਡੀਓ। ਤੁਹਾਨੂੰ ਪਤਾ ਹੀ ਆ ਕੁੜੀਆਂ ਤੋਂ ਕੁੜੀਆਂ ਤਾਂ ਉਦਾਂ ਹੀ ਜਰਦੀਆਂ ਰਹਿੰਦੀਆਂ, ਪਤਾ ਨਹੀਂ ਕਿਹੜੀ ਗੱਲੋਂ। ਹੁਣ ਜੀਨ ਖਰੀਦ ਲਈ ਆ ਤੇ ਟੋਪ ਵੀ ਖਰੀਦਣੇ ਪੈਣੇ ਆ। ਮੰਨਤ ਲਈ ਦੋ ਟੋਪ ਪਸੰਦ ਕੀਤੇ। ਇਹ ਪਹਿਲੀ ਵਾਰ ਹੋਇਆ ਅੱਜ ਕਿ ਮੈਂ ਆਪਣੇ ਲਈ ਕੋਈ ਚੀਜ਼ ਨਹੀਂ ਖਰੀਦੀ। ਤੇ ਫਿਰ ਅਸੀਂ ਆ ਗਏ ਸੈਕਿੰਡ ਫਲੋਰ ਦੇ ਵਿੱਚ, ਇੱਥੋਂ ਲੈਣਾ ਸੀਗਾ ਮੈਂ ਘਰ ਦੇ ਲਈ ਸਮਾਨ। ਮੈਨੂੰ ਨਾ ਪਲੇਟ ਬਹੁਤ ਪਸੰਦ ਆਈਆਂ ਸੀਗੀਆਂ, ਮੈਂ ਕਦੋਂ ਦੀ ਸੋਚਦੀ ਪਈ ਸੀ ਕਿ ਮੈਂ ਪਲੇਟਾਂ ਲੈ ਕੇ ਆਣੀਆਂ ਉੱਥੋਂ ਜਦੋਂ ਵੀ ਮੈਂ ਵਿਸ਼ਾਲ ਮੈਗਾ ਮਾਰਟ ਗਈ। ਬਟ ਜਦੋਂ ਮੈਂ ਇਹਨਾਂ ਦਾ ਬਜਟ ਬਣਵਾਇਆ ਨਾ, ਜਦੋਂ ਸਿੰਗਲ ਸਿੰਗਲ ਪੀਸ ਲਈਏ ਤਾਂ ਇਹ ਨਾ ਥੋੜੀ ਮਹਿੰਗੀਆਂ ਪੈਂਦੀਆਂ। ਤੇ ਇਹਨਾਂ ਨੂੰ ਭਾਜੀ ਆ ਗਏ, ਕਹਿੰਦੇ ਸਿੰਗਲ ਪੀਸ ਤੁਹਾਨੂੰ ਮਹਿੰਗੇ ਪੈਣੇ ਆ, ਵੀ ਤੁਸੀਂ ਪੂਰਾ ਸੈੱਟ ਲੈ ਲਓ, ਨਾਲ ਓਵਨ ਦੇ ਵਿੱਚ ਵੀ ਕੰਮ ਆ ਜਾਂਦਾ ਆ। ਫਿਰ ਕਿਸੇ ਭਾਜੀ ਦੀ ਗੱਲ ਮੰਨ ਕੇ ਅਸੀਂ ਵੀ ਪੂਰਾ ਡਿਨਰ ਸੈੱਟ ਹੀ ਖਰੀਦ ਲਿਆ। ਇਹ ਮੈਂ ਪੂਰਾ ਡਿਨਰ ਸੈੱਟ ਤਾਂ ਖਰੀਦਿਆ ਕਿਉਂਕਿ ਮੈਂ ਸਾਰੀ ਪਲੇਟਾਂ ਦਾ, ਕੋਲੀਆਂ ਦਾ, ਬਾਉਲ ਦਾ ਹਿਸਾਬ ਕਰਵਾਇਆ ਸੀਗਾ, ਉਹਦਾ ਬਜਟ ਥੋੜਾ ਜ਼ਿਆਦਾ ਬਣਦਾ ਸੀਗਾ। ਜਦੋਂ ਫਿਰ ਮੈਂ ਜੋ ਡਿਨਰ ਸੈੱਟ ਪੂਰਾ ਸੀਗਾ ਉਹਦਾ ਬਜਟ ਚੈੱਕ ਕੀਤਾ ਵੀ ਉਹਦਾ ਪ੍ਰਾਈਸ ਕਿੰਨਾ, ਉਹਦਾ ਥੋੜਾ ਘੱਟ ਸੀਗਾ। ਨਾਲ ਕੱਚ ਦੀ ਪਲੇਟ ਹੈ, ਜਲਦੀ ਖਰਾਬ ਨਹੀਂ ਹੁੰਦੀ, ਦੂਜਾ ਤੁਸੀਂ ਓਵਨ ਤੇ ਮਾਈਕ੍ਰੋਵੇਵ ਦੇ ਵਿੱਚ ਇਸਤੇਮਾਲ ਕਰ ਸਕਦੇ ਆ। ਬਿੱਲ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸੂੰਗੀ ਕਿ ਸਾਰੇ ਸਮਾਨ ਦਾ ਕਿੰਨਾ ਬਣਿਆ ਹੈ। ਉਸ ਤੋਂ ਪਹਿਲਾਂ ਇੱਕ ਦੋ ਸਮਾਨ ਹੋਰ ਹੈ ਜੋ ਕਿਚਨ ਦਾ ਖਰੀਦਣ ਵਾਲਾ ਆ। ਕਿਚਨ ਦਾ ਇੰਨਾ ਸੋਹਣਾ ਸੋਹਣਾ ਸਮਾਨ ਦੇਖ ਕੇ ਨਾ ਮੇਰਾ ਦਿਲ ਕਰਦਾ ਰਹਿੰਦਾ ਕਿ ਮੈਂ ਸਾਰਾ ਕੁਝ ਹੀ ਖਰੀਦ ਲਵਾਂ। ਉਸ ਤੋਂ ਬਾਅਦ ਮੈਂ ਖਰੀਦੇ ਕੱਚ ਦੇ ਗਲਾਸ, ਜਿਨ੍ਹਾਂ ਦੇ ਉੱਤੇ ਵੀ ਡਿਸਕਾਊਂਟ ਲੱਗਾ ਹੋਇਆ ਸੀ। ਤੇ ਜੋ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆ ਚਾਹ ਵਾਲੇ ਕੱਪ, ਇਹਨੂੰ ਤਾਂ ਭਾਵੇਂ ਖਰੀਦਣ ਦੀ ਲੋੜ ਵੀ ਨਾ ਪਵੇ ਤਾਂ ਵੀ ਮੈਂ ਦੋ ਤਿੰਨ ਜ਼ਰੂਰ ਲੈ ਕੇ ਜਾਂਦੀ ਹੁੰਦੀ ਜਦੋਂ ਵੀ ਮੈਂ ਆਉਂਦੀ ਹੁੰਦੀ ਇੱਧਰ। ਮੈਂ ਤੁਹਾਨੂੰ ਕੱਪ ਦਾ ਰੇਟ ਦੱਸ ਦਵਾਂ, ਛੱਬੀ ਪੁਆਇੰਟ ਸੱਤਾਈ ਤੋਂ ਜੋ ਕੱਪ ਸਟਾਰਟ ਸੀਗੇ ਸਿੰਗਲ ਸਿੰਗਲ ਪੀਸ। ਤੇ ਜਾਣ ਲੱਗੇ ਮੰਨਤ ਨੇ ਐਗ ਬਾਉਲ ਵੀ ਚੱਕ ਲਿਆ। ਤੇ ਫਿਰ ਪਹੁੰਚ ਗਿਆ ਕਾਊਂਟਰ ਤੇ। ਮੈਂ ਕਿਹਾ ਹੁਣ ਜਲਦੀ ਜਲਦੀ ਸਾਰੇ ਸਮਾਨ ਦਾ ਬਿੱਲ ਬਣਾ ਕੇ ਦੇ ਦਿਓ ਮੈਨੂੰ। ਇੰਨਾ ਆ ਕਿ ਮੈਨੂੰ ਇੱਥੇ ਸਮਾਨ ਚੱਕ ਕੇ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਪਈ ਹੈਗੀ, ਮੁੰਡਿਆਂ ਨੇ ਪਹਿਲਾਂ ਹੀ ਸਾਰਾ ਸਮਾਨ ਇੱਥੇ ਪਹੁੰਚਾ ਦਿੱਤਾ ਸੀ। ਤੇ ਸਾਰਾ ਸਮਾਨ ਚੱਕ ਕੇ ਰੱਖ ਲਿਆ ਕਾਰ ਦੀ ਡਿੱਗੀ ਦੇ ਵਿੱਚ। ਬੋਲ ਦਿੱਤਾ ਸੀ ਸਮਾਨ ਨੂੰ ਧਿਆਨ ਨਾਲ ਰੱਖਿਓ ਕਿਉਂਕਿ ਕੱਚ ਦਾ ਸਮਾਨ ਆ। ਨਾਲ ਹੀ ਡੋਮੀਨੋਜ਼ ਦੇਖ ਕੇ ਮੰਨਤ ਕਹਿੰਦੀ ਮੰਮਾ ਮੈਂ ਤਾਂ ਬਰਗਰ ਖਾਣਾ ਆ। ਬਰਗਰ ਪੈਕ ਕਰਾ ਕੇ ਫਿਰ ਅਸੀਂ ਚੱਲ ਗਏ ਮੰਡੀ ਤੇ ਖਰੀਦੇ ਉੱਥੋਂ ਫਰੂਟ ਤੇ ਕੁਝ ਥੋੜੀਆਂ ਸਬਜ਼ੀਆਂ ਖਰੀਦਣ ਵਾਲੀਆਂ ਸੀ ਘਰ ਲਈ। ਮੈਂ ਕਿਹਾ ਚੱਲ ਇੰਨਾ ਸਮਾਨ ਪੈਕ ਹੁੰਦਾ ਪਿਆ, ਇੰਨਾ ਗੰਨੇ ਦਾ ਰਸ ਪੀ ਲਈਏ। ਪਤਾ ਕਿਉਂ? ਕਿਉਂਕਿ ਬੰਦਾ ਜਿਹੜਾ ਬਣਾਉਂਦਾ ਸੀ ਪੰਜਾਬੀ ਸੀ। ਤੇ ਲਾਸਟ ਸਮਾਨ ਜੋ ਖਰੀਦਣ ਵਾਲਾ ਰਹਿ ਗਿਆ ਸੀ ਉਹ ਸੀਗੀ ਚੇਅਰ। ਸਾਰਾ ਸਮਾਨ ਖਰੀਦ ਕੇ ਅਸੀਂ ਰੱਖ ਲਿਆ ਗੱਡੀ ਦੇ ਵਿੱਚ।
ਸਾਰਾ ਸਮਾਨ ਖਰੀਦ ਕੇ ਫਿਰ ਅਸੀਂ ਆ ਗਏ ਆਪਣਾ ਘਰ। ਇਹ ਸਾਰਾ ਸਮਾਨ ਹੈ ਜੋ ਅਸੀਂ ਵਿਸ਼ਾਲ ਮੈਗਾ ਮਾਰਟ ਤੋਂ ਖਰੀਦਿਆ, ਜਿਹਦਾ ਬਿੱਲ ਬਣਿਆ ਸੀਗਾ ਚੁਤਾਲੀ ਸੌ ਕੁਛ ਰੁਪਏ ਤੇ ਟੋਟਲ ਸਾਰਾ ਖਰਚਾ ਅੱਜ ਦਾ ਅੱਠ ਹਜ਼ਾਰ ਦੇ ਤਕਰੀਬਨ ਆ ਗਿਆ। ਤੇ ਇਸ ਦੇ ਨਾਲ ਹੀ ਵੀਡੀਓ ਵੀ ਹੁੰਦੀ ਹੈ ਇੱਥੇ ਹੀ ਖਤਮ। ਵੀਡੀਓ ਕਰ ਦਿਓ ਸ਼ੇਅਰ, ਪੇਜ ਮੇਰੇ ਨੂੰ ਕਰ ਲਿਓ ਫੋਲੋ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। Bye bye.